Waheguru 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 Waheguru. Waheguru, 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 ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੱਚੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਚੇ ਫਤਿਹ ਬੁਲਾਓ ਕਲਾਸ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੱਚੋ, ਸਾਰਿਆਂ ਨੂੰ ਫਤਿਹ ਮੇਰੀ। ਹਾਂਜੀ ਬੱਚੋ, ਕੱਲ੍ਹ ਆਪਾਂ ਕੀਤੇ ਸੀਗੇ ਪ੍ਰਸ਼ਨ ਉੱਤਰ ਗੁਰੂ ਅੰਗਦ ਦੇਵ ਜੀ, ਯਾਦ ਕੀਤੇ ਸਭ ਨੇ? ਕੌਣ ਕੌਣ ਯਾਦ ਕਰਕੇ ਆਏ? ਅੱਛਾ ਦੱਸੋ, ਫਟਾਫਟ ਦੱਸੋ, ਫਿਰ ਆਪਾਂ ਅੱਗੋਂ ਸਟਾਰਟ ਕਰੀਏ ਸਿਲੇਬਸ। ਹੋਰ ਕੌਣ ਕੌਣ ਕਰਕੇ ਆਇਆ ਦੱਸੋ? ਠੀਕ ਹੈ, ਕਿਹੜੇ ਕੁਐਸਚਨ ਆਨਸਰਸ ਕੀਤੇ ਸੀ ਕੱਲ੍ਹ? ਕਿਹੜੇ ਪ੍ਰਸ਼ਨ ਉੱਤਰ ਕੀਤੇ ਸੀ ਆਪਾਂ ਕੱਲ੍ਹ ਦੀ ਕਲਾਸ ਵਿੱਚ?
ਗੁਰੂ ਅੰਗਦ ਦੇਵ ਜੀ।
ਗੁਰੂ ਅੰਗਦ ਦੇਵ ਜੀ ਦੇ। ਗੁਰੂ ਅੰਗਦ ਦੇਵ ਜੀ ਤੋਂ ਬਾਅਦ ਕਿਹੜੇ ਗੁਰੂ ਗੁਰੂ ਅੰਗਦ ਦੇਵ ਜੀ ਤੋਂ ਬਾਅਦ ਕਿਹੜੇ ਗੁਰੂ ਸਾਹਿਬ ਜੀ ਆਉਂਦੇ ਨੇ? ਥਰਡ ਗੁਰੂ, ਤੀਜੀ ਪਾਤਸ਼ਾਹੀ।
ਅਮਰਦਾਸ ਜੀ।
ਹਾਂਜੀ, ਸਾਰੇ ਬੱਚੇ ਦੱਸੋ, ਤੀਜੀ ਪਾਤਸ਼ਾਹੀ ਸ਼੍ਰੀ ਗੁਰੂ
ਅਮਰਦਾਸ ਜੀ।
ਹਾਂਜੀ, ਅੱਜ ਅਸੀਂ ਕਰਾਂਗੇ ਗੁਰੂ ਅਮਰਦਾਸ ਜੀ ਦੇ ਬਾਰੇ, ਠੀਕ ਹੈ। ਹਾਂਜੀ ਬੱਚੋ, ਤੁਹਾਨੂੰ ਸਾਰਿਆਂ ਨੂੰ ਮੇਰੀ ਸਕਰੀਨ ਸ਼ੇਅਰ ਹੋ ਰਹੀ ਹੈ? ਬੇਟੇ, ਸਕਰੀਨ ਸ਼ੇਅਰ ਹੋ ਰਹੀ ਸਭ ਨੂੰ?
Yes, ma'am. Yes, ma'am.
ਠੀਕ ਹੈ। ਸਭ ਤੋਂ ਪਹਿਲੇ ਕੌਣ ਪੜ੍ਹੇਗਾ? ਪਹਿਲਾ ਕੁਐਸਚਨ ਪੜ੍ਹੋ। ਕਿਹਨਾਂ ਦੇ ਮੂੰਹੋਂ ਬਾਣੀ ਸੁਣ ਕੇ ਭਾਈ ਅਮਰਦਾਸ ਜੀ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਆਏ?
ਗੁਰੂ ਅੰਗਦ ਦੇਵ ਜੀ ਦੀ ਅ, ਸੁਪੁੱਤਰੀ।
ਹਾਂਜੀ, ਬੀਬੀ ਅਮਰੋ ਜੀ, ਉਹਨਾਂ ਦੀ ਭਤੀਜੀ ਨੂੰ, ਠੀਕ ਹੈ। ਭਾਈ ਦਾਤੂ ਵੱਲੋਂ ਲੱਤ ਮਾਰਨ ਤੇ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਕੀ ਕਿਹਾ? ਪੜ੍ਹੋ। ਹਾਂਜੀ ਬੇਟੇ, ਆਵਾਜ਼ ਆ ਰਹੀ ਮੇਰੀ ਸਾਰਿਆਂ ਨੂੰ?
Yes, ma'am.
ਪੜ੍ਹੋ ਬੇਟੇ, ਉੱਤਰ ਪੜ੍ਹੋ ਇਹਦਾ। ਮੇਰੀਆਂ ਹੱਡੀਆਂ
ਮੇਰੀਆਂ ਹੱਡੀਆਂ ਸਖਤ ਹਨ, ਆਪ ਜੀ ਦੇ ਪੈਰ ਨਰਮ ਹਨ, ਚੋਟ ਤਾਂ ਨਹੀਂ ਲੱਗੀ? ਜਿਸ ਨੇ ਮੇਰੇ ਦਰਸ਼ਨਾਂ ਨੂੰ ਆਉਣਾ ਹੈ, ਪਹਿਲੇ ਪੰਗਤ ਵਿੱਚ।
ਬੇਟੇ, ਤੁਸੀਂ ਕੁਐਸਚਨ ਪੜ੍ਹਤਾ, ਆਨਸਰ ਹੈ ਸਿਰਫ ਇਹਦਾ, ਮੇਰੀਆਂ ਹੱਡੀਆਂ ਸਖਤ ਹਨ, ਆਪ ਜੀ ਦੇ ਪੈਰ ਤੇ ਨਰਮ ਹਨ, ਆਪ ਜੀ ਦੇ ਪੈਰ ਨਰਮ ਹਨ, ਚੋਟ ਤਾਂ ਨਹੀਂ ਲੱਗੀ?
Thirty-six.
ਭਾਈ ਦਾਤੂ ਜੀ ਨੇ ਜਦੋਂ ਲੱਤ ਮਾਰੀ ਸੀ ਗੁਰੂ ਅਮਰਦਾਸ ਜੀ ਦੇ, ਤਾਂ ਗੁਰੂ ਅਮਰਦਾਸ ਜੀ ਨੇ ਬਿਲਕੁਲ ਵੀ ਈਰਖਾ ਨਹੀਂ ਕੀਤੀ, ਸਗੋਂ ਉਹਨਾਂ ਨੂੰ ਕਿਹਾ ਸੀ ਕਿ ਮੇਰੀਆਂ ਹੱਡੀਆਂ ਸਖਤ ਹਨ, ਆਪ ਜੀ ਨੂੰ ਚੋਟ ਤਾਂ ਨਹੀਂ ਲੱਗੀ। ਇਸ ਲਈ ਇੱਕ ਹੋਰ ਸਾਨੂੰ ਸਿੱਖਿਆ ਮਿਲਦੀ ਹੈ ਕਿ ਜਦੋਂ ਸਾਨੂੰ ਕੋਈ ਤੰਗ ਕਰਦਾ ਹੈ, ਅਸੀਂ ਉਸ ਤੋਂ ਈਰਖਾ ਦੀ ਭਾਵਨਾ ਰੱਖਦੇ ਹਾਂ। ਅਸੀਂ ਕਹਿੰਦੇ ਹਾਂ ਕਿ ਉਸਨੇ ਮੇਰੇ ਨਾਲ ਇੰਝ ਕੀਤਾ ਅਤੇ ਮੈਂ ਵੀ ਉਹਦੇ ਨਾਲ ਉਂਝ ਹੀ ਕਰਾਂਗਾ ਜਾਂ ਕਰਾਂਗੀ, ਪਰ ਆਪਾਂ ਨੂੰ ਕਦੇ ਵੀ ਬਦਲੇ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ। ਸਿੱਖ ਨੂੰ ਤਾਂ ਖਾਸ ਕਰਕੇ ਬਦਲੇ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ, ਠੀਕ ਹੈ।
ਹਾਂਜੀ, ਥਰਟੀ ਸਿਕਸ ਕੁਐਸਚਨ ਹੈ, ਪ੍ਰਸ਼ਨ ਨੰਬਰ ਥਰਟੀ ਸਿਕਸ, ਜਿਸ ਨੇ ਮੇਰੇ ਦਰਸ਼ਨਾਂ ਨੂੰ ਆਉਣਾ ਹੈ।
ਗੁਰੂ ਰਾਮਦਾਸ ਜੀ ਨੇ।
ਪਹਿਲਾਂ ਬੇਟੇ, ਪਹਿਲੇ ਪੂਰਾ ਪ੍ਰਸ਼ਨ ਬੋਲਣ ਦਿਆ ਕਰੋ, ਫਿਰ ਉੱਤਰ ਬੋਲਿਆ ਕਰੋ, ਠੀਕ ਹੈ?
ਗੁਰੂ ਅਮਰਦਾਸ ਜੀ ਨੇ।
ਪ੍ਰਸ਼ਨ ਸਮਝ ਆਉਣਾ ਚਾਹੀਦਾ ਪਹਿਲੇ ਤੁਹਾਨੂੰ। ਜਿਸਨੇ ਮੇਰੇ ਜਿਸ ਦੇਖੋ, ਜਿਸਨੇ ਮੇਰੇ ਦਰਸ਼ਨਾਂ ਨੂੰ ਆਉਣਾ ਹੈ, ਕੌਣ ਕਹਿ ਰਹੇ ਨੇ? ਗੁਰੂ ਅਮਰਦਾਸ ਜੀ। ਜਿਸਨੇ ਮੇਰੇ ਦਰਸ਼ਨਾਂ ਨੂੰ ਆਉਣਾ ਹੈ, ਪਹਿਲਾਂ ਪੰਗਤ ਵਿੱਚ ਪ੍ਰਸ਼ਾਦਾ ਛਕ ਕੇ ਆਵੇ। ਗੁਰੂ ਅੰਗਦ ਦੇਵ ਗੁਰੂ ਅਮਰਦਾਸ ਜੀ ਨੇ ਕਿਹਾ ਸੀ, ਜਿਸਨੇ ਮੇਰੇ ਦਰਸ਼ਨਾਂ ਲਈ ਆਉਣਾ ਹੈ, ਪਹਿਲੇ ਪ੍ਰਸ਼ਾਦਾ ਛਕ ਕੇ ਆਵੇ, ਠੀਕ ਹੈ? ਕਿਸਨੇ ਕਿਹਾ ਸੀ?
ਗੁਰੂ ਅਮਰਦਾਸ ਜੀ।
ਗੁਰੂ ਹਾਂਜੀ।
ਗੁਰੂ
ਹਾਂਜੀ, ਗੁਰੂ ਅਮਰਦਾਸ ਜੀ ਨੇ। ਕਿਸਨੇ ਕਿਹਾ ਸੀ?
ਗੁਰੂ ਅਮਰਦਾਸ।
ਗੁਰੂ ਅਮਰਦਾਸ ਜੀ ਨੇ।
ਕੀ ਕਿਹਾ ਸੀ ਗੁਰੂ ਅਮਰਦਾਸ ਜੀ ਨੇ?
ਜਿਸਨੇ ਮੇਰੇ ਦਰਸ਼ਨਾਂ ਨੂੰ ਆਣਾ ਹੈ, ਪਹਿਲੇ ਪੰਗਤ ਵਿੱਚ ਲੰਗਰ ਛਕ ਕੇ ਆਵੇ, ਕਿਉਂਕਿ ਪਹਿਲੇ ਲੋਕੀ ਪਹਿਲੇ ਜਿਹੜੇ ਉੱਚੀ ਜਾਤ ਵਾਲੇ ਲੋਕੀ ਹੁੰਦੇ ਸੀਗੇ, ਪਹਿਲੇ ਉਹ ਖਾ ਜਾਂਦੇ ਸੀ, ਪਹਿਲੇ ਉਹ ਸੁਣ ਜਾਂਦੇ ਸੀ ਸੰਗਤ ਵਿੱਚ ਬਹਿ ਕੇ ਸ਼ਬਦ ਕੀਰਤਨ, ਫਿਰ ਜਦੋਂ ਪੰਗਤ ਹੁੰਦੀ ਸੀ ਉਹ ਉਦੋਂ ਕਹਿੰਦੇ ਸੀਗੇ ਵੀ ਇੱਥੇ ਨੀਵੀਂ ਜਾਤ ਦੇ ਲੋਕੀ ਬੈਠੇ ਹੈ ਤੇ ਮੈਂ ਅਸੀਂ ਇੱਥੇ ਨਹੀਂ ਖਾਣਾ, ਇਸ ਕਰਕੇ ਉਹ ਉੱਠ ਉੱਥੋਂ ਚਲੇ ਜਾਂਦੇ ਸੀਗੇ। ਇਸ ਕਰਕੇ ਉਹਨਾਂ ਨੇ ਗੁਰੂ ਅਮਰਦਾਸ ਜੀ ਨੇ ਕਿਹਾ ਸੀ।
ਹਾਂਜੀ, ਇੱਕ ਹਾਂਜੀ, ਇੱਕ ਇਹ ਵੀ ਗੱਲ ਸੀਗੀ ਅਤੇ ਇੱਕ ਉਹ ਵੀ ਸੀਗੀ, ਲੋਕ ਲੰਗਰ ਛਕਣ ਤੋਂ ਡਰਦੇ ਸੀ। ਗੁਰੂ ਸਾਹਿਬ ਜੀ ਨੇ ਇਨਾਮ ਵੀ ਰੱਖਿਆ ਸੀਗੇ ਕੁਛ ਪੈਸਿਆਂ ਦਾ, ਕੁਛ ਮੋਹਰਾਂ ਦਾ, ਕਿ ਜਿਹੜਾ ਲੰਗਰ ਛਕੇਗਾ ਉਹਨੂੰ ਮੋਹਰਾਂ ਦਿੱਤੀਆਂ ਜਾਣਗੀਆਂ। ਉਹ ਵੀ ਸਾਖੀ ਹੈਗੀ ਹੈ ਇੱਕ ਮੋਹਰਾਂ ਵਾਲੀ ਸਾਖੀ, ਹੈ ਨਾ? ਉਹ ਵੀ ਇਤਿਹਾਸ ਵਿੱਚ ਸੁਣਨ ਨੂੰ ਮਿਲਦੀ ਹੈ, ਦੇਖਣ ਨੂੰ ਵੀ ਮਿਲਦੀ ਹੈ। ਅਤੇ ਗੁਰੂ ਅਮਰਦਾਸ ਜੀ ਨੇ ਵੈਸੇ ਕਿਹਾ ਸੀ, ਪਹਿਲੇ ਪੰਗਤ ਪਾਛੈ ਸੰਗਤ, ਮੀਨਸ ਕਿ ਪਹਿਲੇ ਤੁਸੀਂ ਪਹਿਲੇ ਪੰਗਤ, ਪਹਿਲੇ ਤੁਸੀਂ ਪੰਗਤ ਵਿੱਚ ਬੈਠ ਕੇ ਲੰਗਰ ਵੀ ਛਕ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਕੀਰਤਨ ਵੀ ਸੁਣ ਸਕਦੇ ਹੋ। ਕਿਉਂਕਿ ਜਦੋਂ ਅਸੀਂ ਲੰਗਰ ਛਕਿਆ ਹੋਏਗਾ ਤਾਂ ਆਰਾਮ ਨਾਲ ਅਸੀਂ ਕੀਰਤਨ ਜਾਂ ਕਥਾ ਜੋ ਵੀ ਗੁਰਦੁਆਰਾ ਸਾਹਿਬ 'ਚ ਚੱਲ ਰਹੀ ਹੁੰਦੀ, ਆਪਾਂ ਆਰਾਮ ਨਾਲ ਸੁਣ ਸਕਦੇ ਹਾਂ। ਜਦੋਂ ਅਸੀਂ ਪਹਿਲੇ ਜਾ ਕੇ ਕਈ ਵਾਰੀ ਮੱਥਾ ਟੇਕ ਲੈਂਦੇ, ਵੈਸੇ ਸਾਨੂੰ ਮੱਥਾ ਟੇਕਣਾ ਚਾਹੀਦਾ, ਉਸ ਤੋਂ ਬਾਅਦ ਅਸੀਂ ਲੰਗਰ ਛਕਣ ਜਾਂਦੇ ਹਾਂ, ਪਰ ਜਦੋਂ ਅਸੀਂ ਪਹਿਲੇ ਮੱਥਾ ਟੇਕਦੇ ਹਾਂ, ਕੀਰਤਨ ਸੁਣਦੇ ਹਾਂ, ਅਤੇ ਉਸ ਟਾਈਮ ਸਾਡਾ ਦਿਲ ਹੁੰਦਾ ਕਿ ਅਸੀਂ ਫਟਾਫਟ ਸਮਾਪਤੀ ਹੋਵੇ, ਅਸੀਂ ਲੰਗਰ ਛਕੀਏ। ਇਸ ਤਰ੍ਹਾਂ ਸਾਡਾ ਧਿਆਨ ਉਸ ਵੱਲ ਨਾ ਜਾਵੇ। ਜਦੋਂ ਸਾਡਾ ਪੇਟ ਭਰਿਆ ਹੋਏਗਾ, ਸਾਡੀ ਪੰਗਤ ਹੋਈ ਹੋਏਗੀ ਅਤੇ ਅਸੀਂ ਸੰਗਤ ਆਰਾਮ ਨਾਲ ਕਰ ਸਕਾਂਗੇ। ਇਸਦਾ ਇੱਕ ਇਹ ਵੀ ਭਾਵ ਸੀ, ਠੀਕ ਹੈ? ਠੀਕ ਹੈ ਬੱਚੋ, ਕੀ ਕਿਹਾ ਸੀ ਗੁਰੂ ਅਮਰਦਾਸ ਜੀ ਨੇ? ਜਿਸਨੇ ਮੇਰੇ ਦਰਸ਼ਨ ਲੈਣਾ, ਦਰਸ਼ਨ ਲਈ ਆਉਣਾ ਹੈ, ਸਭ ਤੋਂ ਪਹਿਲੇ ਕੀ ਕਰਕੇ ਆਵੇ? ਪੰਗਤ ਵਿੱਚ
ਪੰਗਤ ਵਿੱਚ ਲੰਗਰ ਛਕ ਕੇ ਆਵੇ।
ਪ੍ਰਸ਼ਾਦ ਪ੍ਰਸ਼ਾਦਾ ਛਕ ਕੇ ਆਵੇ, ਠੀਕ ਹੈ? ਕਿਸਨੇ ਕਿਹਾ ਸੀ?
ਗੁਰੂ ਅਮਰਦਾਸ ਜੀ।
ਹਾਂਜੀ। ਗੋਇੰਦਵਾਲ ਵਿਖੇ ਗੁਰੂ ਅਮਰਦਾਸ ਜੀ ਨੇ ਬਾਉਲੀ ਦਾ ਨਿਰਮਾਣ ਕਿਉਂ ਕਰਵਾਇਆ ਸੀ? ਬਾਉਲੀ ਸਾਹਿਬ ਗੁਰਦੁਆਰੇ ਗਏ ਹੋਏ ਹੋ ਨਾ ਤੁਸੀਂ ਸਾਰੇ? ਕੌਣ ਕੌਣ ਗਿਆ ਹੋਇਆ ਬਾਉਲੀ ਸਾਹਿਬ ਗੁਰਦੁਆਰੇ, ਜਿੱਥੇ ਏਟੀ ਫੋਰ ਪੌੜੀਆਂ ਉਤਰ ਕੇ ਨੀਚੇ ਇਸ਼ਨਾਨ ਕਰਨ ਜਾਂਦੇ ਨੇ ਸੰਗਤ?
ਹੋਇਆ ਮੈਡਮ, ਮੈਂ ਗਈ ਹੋਈ ਹਾਂ।
ਹਾਂਜੀ, ਬਾਉਲੀ ਸਾਹਿਬ ਗੁਰਦੁਆਰਾ ਨਾ, ਅਤੇ ਉੱਧਰ ਦਾ ਨਿਰਮਾਣ ਕਿਉਂ ਕਰਵਾਇਆ ਸੀ ਗੁਰੂ ਅਮਰਦਾਸ ਜੀ ਨੇ?
ਯੈਸ ਮੈਮ।
ਪੜ੍ਹੋ ਇਹਦਾ ਉੱਤਰ।
ਬਿਨਾਂ ਭੇਦ-ਭਾਵ ਤੋਂ ਸਾਂਝਾ ਇਸ਼ਨਾਨ ਅਤੇ ਪਾਣੀ ਦੀਆਂ ਲੋੜਾਂ ਪੂਰੀਆਂ ਕਰਨ ਲਈ।
ਹਾਂਜੀ, ਠੀਕ ਹੈ। ਅਗਲਾ ਪ੍ਰਸ਼ਨ ਹੈ, ਕਿਹੜਾ ਮੁਗਲ ਬਾਦਸ਼ਾਹ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਇਆ ਅਤੇ ਪੰਗਤ ਵਿੱਚ ਲੰਗਰ ਛਕਿਆ? ਕਿਹੜਾ ਬਾਦਸ਼ਾਹ ਸੀ? ਅਕਬਰ ਮੁਗਲ ਬਾਦਸ਼ਾਹ, ਠੀਕ ਹੈ। ਅਕਬਰ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਆਇਆ ਸੀ ਤੇ ਹਮਾਯੂ ਕਿਹੜੇ ਸ਼ਰ ਕਿਹਨਾਂ ਗੁਰੂ ਦੀ ਸ਼ਰਨ ਸ਼ਰਨ ਵਿੱਚ ਆਇਆ ਸੀ? ਹਮਾਯੂ ਕੱਲ੍ਹ ਪੜ੍ਹਿਆ ਸੀ ਆਪਾਂ, ਕੱਲ੍ਹ ਦੀ ਕਲਾਸ ਵਿੱਚ, ਉਹ ਆਇਆ ਸੀ ਗੁਰੂ ਅੰਗਦ ਦੇਵ ਜੀ ਦੀ। ਠੀਕ ਹੈ। ਹਾਂਜੀ ਬੱਚੋ, ਸਮਝ ਆ ਰਹੀ ਹੈ?
Yes ma'am.
ਹਾਂਜੀ ਮੈਮ।
Humayun ਕਿਹੜੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਇਆ ਸੀ ਹਮਾਯੂ?
Guru Angad Dev ji ਦੇ।
ਹਾਂਜੀ, ਹਮਾਯੂ ਆਇਆ ਸੀ ਗੁਰੂ ਅੰਗਦ ਦੇਵ ਜੀ ਦੇ ਤੇ ਅਕਬਰ ਆਇਆ ਸੀ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ, ਠੀਕ ਹੈ, ਜਿਸ ਨੇ ਲੰਗਰ ਵੀ ਛਕਿਆ ਸੀ। ਅਕਬਰ ਮੁਗਲ ਬਾਦਸ਼ਾਹ ਕੌਣ ਆਇਆ ਸੀ?
ਅਕਬਰ।
ਮੁਗਲ ਬਾਦਸ਼ਾਹ, ਠੀਕ ਹੈ। ਗੁਰੂ ਅਮਰਦਾਸ ਜੀ ਨੇ ਇਸਤਰੀ ਜਾਤੀ ਵਿਰੁੱਧ ਕਿਹੜੀਆਂ ਕਿਹੜੀਆਂ ਕੁਰੀਤੀਆਂ ਬੰਦ ਕੀਤੀਆਂ? ਸਤੀ ਪ੍ਰਥਾ ਤੇ ਪਰਦਾ ਪ੍ਰਥਾ, ਘੁੰਡ ਕੱਢਣਾ, ਠੀਕ ਹੈ। ਪਿਛਲੇ ਟਾਈਮ ਵਿੱਚ ਲੇਡੀਜ਼ ਜਿਹੜੀਆਂ ਹੁੰਦੀਆਂ ਸੀ, ਉਹ ਘੁੰਡ ਕੱਢ ਕੇ ਰੱਖਦੀਆਂ ਸੀ। ਗੁਰੂ ਅਮਰਦਾਸ ਜੀ ਨੇ ਇਹ ਪ੍ਰਥਾ ਬੰਦ ਕਰਵਾਈ ਸੀ, ਠੀਕ ਹੈ। ਅਤੇ ਇਸ ਤੋਂ ਇਲਾਵਾ ਗੁਰੂ ਅਮਰਦਾਸ ਜੀ ਨੇ ਜਦੋਂ ਉਸ ਟਾਈਮ ਦਾ ਟਾਈਮ ਸੀ ਗੁਰੂ ਅਮਰਦਾਸ ਜੀ ਦਾ, ਉਸ ਟਾਈਮ 'ਤੇ ਜਿਵੇਂ ਕਿ ਮੰਨ ਲਓ ਕਿਸੇ ਦੇ ਹਸਬੈਂਡ ਦੀ ਡੈਥ ਹੋ ਗਈ, ਹੈ ਨਾ, ਅਤੇ ਲੇਡੀਜ਼ ਨੂੰ ਵੀ ਨਾਲ ਹੀ ਜਲਾ ਦਿੰਦੇ ਸੀ। ਇਹ ਵਾਲੀ ਵੀ ਪ੍ਰਥਾ ਬਹੁਤ ਉਸ ਟਾਈਮ 'ਤੇ ਸੀਗੀ। ਇਹ ਵਾਲੀ ਵੀ ਗੁਰੂ ਅਮਰਦਾਸ ਜੀ ਨੇ ਬੰਦ ਕਰਾਈ ਸੀ, ਠੀਕ ਹੈ। ਸਮਝ ਆ ਰਹੀ ਹੈ ਸਭ ਨੂੰ?
Yes ma'am.
ਠੀਕ ਹੈ। ਅਗਲਾ ਪੜ੍ਹੋ, ਸਿੱਖੀ ਦੇ ਪ੍ਰਚਾਰ ਲਈ ਤੀਜੇ ਗੁਰੂ ਜੀ ਨੇ ਕਿੰਨੀਆਂ ਮੰਜੀਆਂ ਅਤੇ ਪੀੜ੍ਹੇ ਸਥਾਪਿਤ ਕੀਤੇ?
ਬਾਈ ਮੰਜੀਆਂ ਅਤੇ ਫਿਫਟੀ ਟੂ ਪੀੜੇ।
ਹਾਂਜੀ। ਅਨੰਦਪੁਰ ਸਾਹਿਬ ਦੀ ਬਾਣੀ ਕਿਸ ਗੁਰੂ ਜੀ ਦੀ ਰਚਨਾ ਹੈ?
ਗੁਰੂ ਅਮਰਦਾਸ ਜੀ ਦੀ।
ਹਾਂਜੀ, ਕਿਵੇਂ ਪਤਾ ਲੱਗੇਗਾ ਗੁਰੂ ਅਮਰਦਾਸ ਜੀ ਨੇ ਲਿਖੀ ਹੈ ਬਾਣੀ, ਉਹਨਾਂ ਦੀ ਰਚਨਾ ਹੈ? ਜਿਵੇਂ ਕਿ ਰਾਮਕਲੀ ਮਹੱਲਾ ਤੀਜਾ, ਜਦੋਂ ਮਹੱਲਾ ਤੀਜਾ ਜਾਂ ਮਹੱਲਾ ਚੌਥਾ ਤੋਂ ਭਾਵ ਹੈ ਉਹਨਾਂ ਹੀ ਗੁਰੂ ਜੀ ਦੀ ਬਾਣੀ ਹੈ। ਜੇ ਮਹੱਲਾ ਚੌਥਾ ਲਿਖਿਆ ਤਾਂ ਗੁਰੂ ਰਾਮਦਾਸ ਜੀ ਦੀ, ਮਹੱਲਾ ਤੀਜਾ ਤਾਂ ਗੁਰੂ ਅਮਰਦਾਸ ਜੀ ਦੀ, ਮਹੱਲਾ ਪੰਜਵਾਂ ਤਾਂ ਗੁਰੂ ਅਰਜਨ ਦੇਵ ਜੀ ਦੀ, ਠੀਕ ਹੈ।
Yes, ma'am.
ਹਾਂਜੀ, ਅਗਲਾ ਪ੍ਰਸ਼ਨ ਹੈ, ਗੋਇੰਦਵਾਲ ਸਾਹਿਬ ਵਿਖੇ ਕਿਹਨਾਂ ਨੇ ਗੁਰੂ ਅਮਰਦਾਸ ਜੀ ਦੀ ਵਿਰੋਧ ਵਿਰੋਧਤਾ ਕੀਤੀ? ਪੜ੍ਹੋ। ਸਨਾਤਨੀਆਂ ਨੇ। ਕਿਹਨਾਂ ਨੇ? ਹਾਂਜੀ, ਸਨਾਤਨੀਆਂ ਨੇ, ਠੀਕ ਹੈ। ਧਾਰਮਿਕ ਜੋੜ ਮੇਲਿਆਂ ਦਾ ਮੁੱਢ ਕਿਸ ਗੁਰੂ ਸਾਹਿਬ ਜੀ ਨੇ ਬੰਨ੍ਹਿਆ?
ਗੁਰੂ ਅਮਰਦਾਸ ਜੀ ਨੇ ਵੱਡੇ ਪੱਧਰ ਤੇ ਇਕੱਠੇ ਹੋ ਕੇ ਗੁਰੂ ਜਸ ਪਰਸਪਰ ਭਾਈਚਾਰਾ ਸਥਾਪਿਤ ਕਰਨ ਲਈ।
ਗਾਉਣ ਹਾਂਜੀ, ਪਰਸਪਰ ਪ੍ਰੇਮ ਪਿਆਰ ਪੈਦਾ ਕਰਨ ਅਤੇ ਭਾਈਚਾਰਾ ਸਥਾਪਿਤ ਕਰਨ ਲਈ, ਠੀਕ ਹੈ।